ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਦੇ ਨਜ਼ਦੀਕੀ ਪੈਂਦੇ ਪਿੰਡ ਖਜੂਰਲਾ ਵਿਖੇ ਹੋਈ ਲੜਾਈ ਝਗੜੇ ਦੌਰਾਨ ਪਿਓ ਪੁੱਤ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ। ਸਿਵਲ ਹਸਪਤਾਲ ਵਿਖੇ ਜਾਣਕਾਰੀ ਦਿੰਦਿਆਂ ਪੁਸ਼ਪਾ ਰਾਣੀ ਨੇ ਦੱਸਿਆ ਕਿ ਉਹ ਪਿੰਡ ਖਜੂਰਲਾ ਦੇ ਰਹਿਣ ਵਾਲੇ ਹਨ ਅਤੇ ਬੀਤੀ ਦਿਨੀ ਉਹਨਾਂ ਦੇ ਦੇਰ ਜੇਠ ਆਪਸ ਵਿੱਚ ਲੜਾਈ ਝਗੜਾ ਕਰ ਰਹੇ ਸਨ, ਤਾਂ ਉਸ ਦੌਰਾਨ ਜਦੋਂ ਉਹਨਾਂ ਦਾ ਲੜਕਾ ਅਤੇ ਉਹਨਾਂ ਦਾ ਪਤੀ ਲੜਾਈ ਝਗੜੇ ਨੂੰ ਹਟਾਉਣ ਲਈ ਗਿਆ ਤਾਂ ਉਸ ਦੌਰਾਨ ਉਹਨਾਂ ਵੱਲੋਂ ਉਸਦੇ ਪਤੀ ਅਤੇ ਉਸਦੇ ਲੜਕੇ ਉੱਪਰ ਹਮਲਾ ਕਰ ਦਿੱਤਾ, ਜਿਸ ਵਿੱਚ ਉਸ ਦਾ ਲੜਕਾ ਤੇ ਉਸਦੇ ਪਤੀ ਗੰਭੀਰ ਜ਼ਖਮੀ ਹੋ ਗਏ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਹੋਰ ਇਸ ਮੌਕੇ ਜਾਣਕਾਰੀ ਦਿੰਦਿਆਂ ਪੁਸ਼ਪਾ ਰਾਣੀ ਨੇ ਕੀ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ, ਕੀ ਨਾਮ ਤੁਹਾਡਾ ਜੀ?
ਪੁਸ਼ਪਾ ਰਾਣੀ।
ਪੁਸ਼ਪਾ ਰਾਣੀ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਖਜੂਰਲੇ।
ਕੀ ਮਾਮਲਾ ਹੋਇਆ? ਤੁਸੀਂ ਆਪਣੇ ਘਰ ਵਾਲੇ ਨੂੰ ਤੇ ਆਪਣੇ ਮੁੰਡੇ ਨੂੰ ਹਸਪਤਾਲ ਲੈ ਆਏ, ਕੀ ਮਾਮਲਾ ਸਾਰਾ ਹੈ?
ਮਾਮਲਾ ਸਾਡਾ ਇਹ ਸੀਗਾ ਵੀ ਸਾਡੇ ਦੇਰ ਜੇਠ ਆਪਸ ਵਿੱਚ ਹੀ ਲੜਦੇ ਪਏ ਸੀਗੇ ਤੇ ਛੋਟਾ ਗੁਰਪ੍ਰੀਤ ਦੀ ਵਾਈਫ ਆ, ਇਹਨੂੰ ਮੇਰੇ ਬੇਟੇ ਨੂੰ ਆ ਕੇ ਲੈ ਕੇ ਗਈ ਆ ਘਰੋਂ ਤੇ ਕਹਿੰਦੀ ਕਿ ਉੱਧਰ ਲੜਾਈ ਹੁੰਦੀ ਪਈ ਆ, ਤੇ ਇਹ ਚਲੇ ਗਏ ਨੇ, ਸਾਨੂੰ ਵੀ ਨਹੀਂ ਦੱਸਿਆ। ਮੈਂ ਕੋਠੇ ਉੱਪਰ ਦੀ ਦੇਖਿਆ ਤੇ ਇਹ ਜਾਂਦਾ ਪਿਆ ਸੀ, ਮੈਂ ਪਿੱਛੇ ਗਈ ਤਾਂ ਮੇਰੇ ਜੇਠ ਨੇ ਜਾਂਦਿਆਂ ਨੂੰ ਇਹਦੇ ਇੱਟ ਛੱਡ ਕੇ ਮਾਰੀ ਤੇ ਉਸ ਤੋਂ ਬਾਅਦ 'ਚ ਉਹਨੇ ਆਪਣੀ ਮਾਂ ਦੇ ਚਪੇੜ ਮਾਰੀ ਤਾਂ ਮੈਂ ਉਹਨੂੰ ਚੱਕਣ ਲੱਗੀ ਤਾਂ ਉਹਨਾਂ ਨੇ ਮੈਨੂੰ ਵੀ ਉੱਥੇ ਫੜ ਕੇ ਕੁੱਟਮਾਰ ਕੀਤੀ। ਫਿਰ ਅਸੀਂ ਦੂਸਰੇ ਦਿਨ, ਤੀਸਰੇ ਦਿਨ ਬਾਅਦ ਪੰਚਾਇਤ ਕੀਤੀ, ਪੰਚਾਇਤ ਦੇ ਵਿੱਚ ਸੁਣਵਾਈ ਹੋਈ। ਜਦੋਂ ਅਸੀਂ ਇਕੱਠੇ ਹੋ ਕੇ ਗਏ, ਉੱਥੇ ਮੇਰੇ ਦੇਰਾ ਜੇਠਾਂ ਨੇ, ਤਿੰਨਾਂ ਨੇ, ਗੁਰਪ੍ਰੀਤ ਨੇ, ਤਾਰੀ ਨੇ, ਗਿਆਨੀ ਨੇ ਮੈਨੂੰ ਫੜ ਕੇ ਕੁੱਟਿਆ ਤੇ ਮੇਰੀ ਸੋਨੇ ਦੀ ਰਿੰਗ ਵੀ ਲਾਹੁਣ ਲੱਗੇ ਸੀ, ਪਰ ਉਹ ਮੈਂ ਬਚਾ ਲਈ ਤੇ ਉਹਨਾਂ ਨੇ ਮੇਰੀਆਂ ਵਾਲੀਆਂ ਲਾਹ ਲਈਆਂ ਉੱਥੇ। ਤੇ ਉਸ ਤੋਂ ਬਾਅਦ 'ਚ ਮੇਰੇ ਮੁੰਡੇ ਨੂੰ ਇਹਨਾਂ ਨੇ ਬਾਹਰ ਕੱਢ ਦਿੱਤਾ, ਕੁੰਡਾ ਲਾਤਾ ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਮੁੰਡੇ ਨੂੰ ਕੁੱਟ ਕਟਾਪਾ ਕੀਤਾ ਤੇ ਦਾਤ ਮਾਰੇ ਤੇ ਮੁੰਡੇ ਦੇ ਟਾਂਕੇ ਵੀ ਲੱਗੇ ਆ ਤੇ ਮੇਰੇ ਹਸਬੰਡ ਵੀ ਦਾਖਲ ਆ ਇਸ ਟਾਈਮ। ਸਾਨੂੰ ਇਨਸਾਫ ਚਾਹੀਦਾ।
ਕੌਣ ਕੌਣ ਲੋਕ ਆ ਉਹ?
ਹਾਂਜੀ?
ਕੌਣ ਲੋਕ ਆ ਜਿਹੜੇ, ਕਿੰਨੇ ਨੇ?
ਉਹਦੇ ਵਿੱਚ ਇੱਕ ਗੁਰਪ੍ਰੀਤ ਆ ਜੀ, ਜਿਹਦੇ ਕਰਕੇ ਲੜਾਈ ਹੋਈ ਆ, ਤੇ ਦੂਸਰੇ ਨੰਬਰ ਤੇ ਜੇਠ ਆ ਮੇਰਾ ਵਿਜੇ ਕੁਮਾਰ, ਉਸ ਤੋਂ ਬਾਅਦ 'ਚ ਮੇਰਾ ਦੇਰ ਆ ਤਾਰੀ।
ਕਾਰਨ ਹੋ ਲੜਾਈ ਹੋਣ ਦਾ?
ਲੜਾਈ ਹੋਣ ਦਾ ਕਾਰਨ ਕੀ, ਉਹ ਆਪਸ ਵਿੱਚ ਹੀ ਲੜਦੇ ਪਏ ਸੀਗੇ। ਸਾਨੂੰ ਸਿਰਫ ਸੱਦ ਕੇ ਲਿਜਾ ਕੇ ਉਹਨਾਂ ਨੇ ਵਿੱਚ ਨਾ ਫਸਾ ਲਿਆ ਤੇ ਉਹ ਹੁਣ ਇੱਕੋ ਹੀ ਹੋ ਗਏ ਤਿੰਨੇ ਜਣੇ ਤੇ ਉਹਨਾਂ ਦੀਆਂ ਘਰਵਾਲੀਆਂ ਵੀ ਨਾਲ ਹੀ ਆ ਤੇ ਅਸੀਂ ਹੁਣ ਤਿੰਨੇ ਪਏ ਪੁੱਤ ਤੇ ਮੈਂ ਇਹਨਾਂ ਦੀ ਮਾਂ ਆ ਅਮਨਦੀਪ ਦੀ, ਤੇ ਅਸੀਂ ਤਿੰਨੋਂ ਇਕੱਲੇ ਆ। ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਨੂੰ ਉਹਨਾਂ ਕੋਲੋਂ ਇਨਸਾਫ ਲੈ ਕੇ ਦਿਓ ਕਿ ਸਾਡਾ ਕੋਈ ਉਹਨਾਂ ਨਾਲ ਲੜਾਈ ਝਗੜਾ ਨਹੀਂ ਸੀਗਾ ਤੇ ਸਾਨੂੰ ਉਹਨਾਂ ਨੇ ਵਿੱਚ ਕਿਉਂ ਲਿਆ। ਤੇ ਮੇਰੀ ਰਿੰਗ ਮੇਰੇ ਕੋਲੋਂ ਖੋਹਦੇ ਸੀ, ਉਹ ਬਚਾ ਲਈ ਆ ਤੇ ਮੇਰੀਆਂ ਵਾਲੀਆਂ ਵੀ ਦੇਣ। ਉਹਨਾਂ ਨੇ ਸਕੂਟਰੀ ਵੀ ਘਰੇ ਆ ਕੇ ਭੰਨੀ ਆ ਤੇ ਗੇਟ ਵੀ ਉਹਨਾਂ ਨੇ ਭੰਨੇ, ਇੱਟ ਵੱਟਾ ਗਈ ਬੀਜੀ ਦੇ ਵਿੱਚ ਖਿਲਰਿਆ ਪਿਆ ਆ। ਤੁਸੀਂ ਜਦੋਂ ਮਰਜ਼ੀ ਆ ਕੇ ਮੌਕਾ ਦੇਖ ਸਕਦੇ ਹੋ।